ਗੁੱਡ ਈਵਨਿੰਗ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਆਰ ਐਚ ਦੇ ਵਿੱਚ। ਸਾਡੇ ਚੈਨਲ ਉੱਪਰ ਜਿਹੜੀ ਇੱਕ ਨਵੀਂ ਕੋਸ਼ਿਸ਼ ਸ਼ੁਰੂ ਕੀਤੀ ਜਾਂਦੀ ਹੈ, ਜਾ ਰਹੀ ਹੈ, ਜਿਸ ਦੇ ਵਿੱਚ ਜਿਹੜੇ ਹੁਣ ਤੱਕ ਦੇ ਜਿਹੜੇ ਆਪਣੇ ਮੁਗਲ ਸਾਮਰਾਜ ਦੇ ਜਿੰਨੇ ਵੀ ਆਪਣੇ ਜਿਹੜੇ ਰਾਜੇ ਹੋਏ ਨੇ ਮੁਗਲ ਵਾਲੇ, ਜਿਹੜੇ ਹਿਮਾਯੂ ਤੋਂ ਲੈ ਕੇ ਜਾਂ ਜਿਹੜੇ ਔਰੰਗਜ਼ੇਬ ਤੱਕ, ਹਿਮਾਯੂ ਤੋਂ ਲੈ ਕੇ ਜਾਂ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਜਿੰਨੇ ਵੀ ਹੁਣ ਤੱਕ ਦੇ ਜਿਹੜੇ ਮੁਗਲ ਸਾਮਰਾਜ ਦੇ ਰਾਜੇ ਹੋਏ ਨੇ, ਉਹਨਾਂ ਨੇ ਜਿੰਨੇ ਵੀ ਜਿਹੜੇ ਆਪਾਂ ਕਹਿ ਸਕੀਏ ਭਵਨ ਨਿਰਮਾਣ ਕਲਾ ਦਾ ਜਿਹੜਾ ਨਿਰਮਾਣ ਕੀਤਾ, ਉਸ ਬਾਰੇ ਜਿਹੜੇ ਤੁਹਾਨੂੰ ਲੈਕਚਰ ਨੇ ਸਾਡੇ ਚੈਨਲ ਉੱਪਰ ਪ੍ਰੋਵਾਈਡ ਕਰਵਾਏ ਜਾਣਗੇ। ਸੋ ਜਿਹੜੀਆਂ ਇਹ ਕਲਾਸਾਂ ਨੇ ਉਹ ਅੱਜ ਤੋਂ ਸਟਾਰਟ ਹੋਣ ਜਾ ਰਹੀਆਂ। ਜਿਹੜਾ ਆਪਣਾ ਫਸਟ ਕਲਾਸ ਆ ਉਹ ਅੱਜ ਹੀ ਹੈਗੀ, ਦੇਖੋ, ਜਿਸ ਦੇ ਵਿੱਚ ਅੱਜ ਆਪਾਂ ਅਕਬਰ ਬਾਰੇ ਪੜਾਂਗੇ। ਇਹ ਅਕਬਰ ਤੋਂ ਤਾਂ ਸਟਾਰਟ ਕੀਤਾ ਜਾ ਰਿਹਾ ਦੇਖੋ, ਕਿਉਂਕਿ ਜਿਹੜੇ ਬਾਬਰ ਤੇ ਹਿਮਾਯੂ ਨੇ ਉਹਨਾਂ ਵੱਲੋਂ ਜਿਹੜੀ ਇੰਨੀ ਭਵਨ ਕਲਾ ਜਿਹੜੀ ਨਿਰਮਾਣ ਉਹ ਨਹੀਂ ਕੀਤੀ ਗਈ ਸੀ। ਸੋ ਜਿਹੜਾ ਉਹਨਾਂ ਦਾ ਲੈਕਚਰ ਹੋਵੇਗਾ ਉਹ ਆਪਾਂ ਬਾਅਦ ਚੋਂ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਕਿਹਨਾਂ ਬਾਰੇ ਪੜਾਂਗੇ? ਅਕਬਰ ਬਾਰੇ। ਦੇਖੋ, ਸੋ ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਜਿਹੜੀ ਅੱਗੇ ਆਉਣ ਵਾਲੀ ਵੀਡੀਓ ਨੇ ਉਹ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀਆਂ ਪ੍ਰਾਪਤ ਹੋ ਸਕਣ। ਸਾਡੇ ਚੈਨਲ ਉੱਪਰ ਸਟੱਡੀ ਦੇ ਨਾਲ ਰਿਲੇਟਡ, ਜੌਬ ਦੇ ਨਾਲ ਰਿਲੇਟਡ ਕਿਸੇ ਤਰ੍ਹਾਂ ਦੀ ਵੀ ਤੁਸੀਂ ਵੀਡੀਓ ਨੂੰ ਪਾਉਣਾ ਚਾਹੁੰਦੇ ਤਾਂ ਤੁਹਾਨੂੰ ਹਰ ਇੱਕ ਵੀਡੀਓ ਜਿਹੜੀ ਪ੍ਰੋਵਾਈਡ ਮਿਲੇਗੀ। ਹੁਣ ਦੇਖੋ, ਆਪਾਂ ਅੱਜ ਪੜ੍ਹਦੇ ਹਾਂ ਅਕਬਰ ਬਾਰੇ। ਅਕਬਰ ਜਿਨ੍ਹਾਂ ਨੂੰ ਦੀਨ ਇਲਾਹੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਗਾ, ਜੋ ਮੁਗਲ ਸਾਮਰਾਜ ਦੇ ਆਪਾਂ ਕਹਿ ਸਕਦੇ ਸਭ ਤੋਂ ਜ਼ਿਆਦਾ ਬਹੁਤ ਵੱਡੇ ਰਾਜੇ ਹੋਏ ਨੇ। ਦੇਖੋ, ਅਕਬਰ ਤੇ ਦੇ ਦੁਆਰਾ ਨਿਰਮਾਣ ਕੀਤੀ ਹੋਈ ਭਵਨ ਨਿਰਮਾਣ ਕਲਾ ਬਾਰੇ ਆਪਾਂ ਅੱਜ ਪੜਾਂਗੇ, ਠੀਕ ਹੈ ਜੀ। ਦੇਖੋ, ਆਗਰਾ, ਆਗਰੇ ਦੇ ਵਿੱਚ ਲਾਲ ਬਲੂਆ ਪੱਥਰ ਤੋਂ ਲਾਲ ਕਿਲੇ ਦਾ ਨਿਰਮਾਣ ਕਰਵਾਇਆ ਗਿਆ। ਅਕਬਰ ਨੇ ਆਗਰੇ ਦੇ ਵਿੱਚ ਲਾਲ ਬਲੂਆ ਪੱਥਰ ਤੋਂ ਲਾਲ ਕਿਲੇ ਦਾ ਨਿਰਮਾਣ ਕਰਵਾਇਆ। ਇਸ ਦੇ ਵਿੱਚ ਜਿਹੜੇ ਦੋ ਮਹਿਲ ਬਣਵਾਏ ਗਏ, ਕਿਹਦੇ ਵਿੱਚ? ਆਗਰੇ ਦੇ ਵਿੱਚ ਜਿਹੜਾ ਇੱਕ ਲਾਲ ਕਿਲੇ, ਜਿਹੜੇ ਲਾਲ ਪੱਥਰ ਦੇ ਦੁਆਰਾ ਲਾਲ ਕਿਲੇ ਦਾ ਨਿਰਮਾਣ ਕਰਵਾਇਆ ਗਿਆ ਸੀ, ਉਸੇ ਦੇ ਵਿੱਚ ਦੋ ਮਹਿਲ ਬਣਾਏ ਗਏ ਸੀ। ਦੇਖੋ ਕਿਹੜੇ ਕਿਹੜੇ ਸੀ। ਸਭ ਤੋਂ ਪਹਿਲਾ ਮਹਿਲ ਸੀਗਾ ਜਹਾਂਗੀਰ ਦਾ ਮਹਿਲ। ਜਹਾਂਗੀਰ ਕੌਣ ਸੀਗਾ? ਜਿਹੜਾ ਇਹਨਾਂ ਦਾ ਪੁੱਤਰ ਸੀ, ਜਿਸ ਨੂੰ ਸਲੀਮ ਦੇ ਨਾਮ ਨਾਲ ਜਾਣਿਆ ਜਾਂਦਾ ਗਾ। ਤੇ ਦੂਸਰਾ ਕਿਹੜਾ ਸੀ ਇਹਨਾਂ ਦਾ ਖੁਦ ਦਾ ਅਕਬਰ ਦਾ ਮਹਿਲ। ਗਵਾਲੀਅਰ ਦੇ ਵਿੱਚ ਜੋ ਮਾਨ ਸਿੰਘ ਦਾ ਕਹਿੰਦੇ ਮਹਿਲ ਪਾਇਆ ਜਾਂਦਾ ਹੈ, ਗਵਾਲੀਅਰ ਦੇ ਵਿੱਚ ਜੋ ਮਾਨ ਸਿੰਘ ਦਾ ਮਹਿਲ ਪਾਇਆ ਜਾਂਦਾ, ਸੇਮ ਉਸੇ ਦੀ ਨਕਲ ਕੀਤੀ ਗਈ ਸੀ। ਕਿਸ ਦੇ ਵਾਸਤੇ? ਜਹਾਂਗੀਰ ਦਾ ਮਹਿਲ ਬਣਾਉਣ ਵਾਸਤੇ। ਕਿੱਥੇ ਬਣਾਇਆ ਗਿਆ ਸੀ ਇਹ? ਆਗਰੇ ਦੇ ਵਿੱਚ, ਲਾਲ ਕਿਲੇ ਦੇ ਵਿੱਚ, ਠੀਕ ਹੈ ਜੀ। ਅੱਗੇ ਦੇਖੋ, ਫਤਿਹਪੁਰ ਸੀਕਰੀ। ਫਤਿਹਪੁਰ ਸੀਕਰੀ ਜਿਹੜੇ ਨੇ ਇੱਕ ਸ਼ਹਿਰ ਵਸਾਇਆ ਸੀਗਾ ਜੋ ਪੰਦਰਾਂ ਸੌ ਉਣਹੱਤਰ ਦੇ ਵਿੱਚ ਆਗਰੇ ਤੋਂ ਤੀਹ ਕਿਲੋਮੀਟਰ ਦੂਰ ਪੱਛਮ ਵੱਲ ਸੀਗਾ, ਠੀਕ ਹੈ ਜੀ। ਆ ਇਹ ਪੰਦਰਾਂ ਸੌ ਉਣਹੱਤਰ ਦੇ ਵਿੱਚ ਆਗਰੇ ਤੋਂ ਤੀਹ ਮੀਲ ਦੂਰ ਪੱਛਮ ਵਿੱਚ ਪਹਾੜੀ ਦੇ ਉੱਪਰ ਸੀ, ਜੋ ਸੀਕਰੀ ਨਾਮਕ ਸਥਾਨ ਤੇ ਵਸਾਇਆ ਗਿਆ ਸ਼ਹਿਰ ਸੀਗਾ ਸੀਕਰੀ, ਤਾਂ ਹੀ ਇਸ ਨੂੰ ਫਤਿਹਪੁਰ ਸੀਕਰੀ ਕਿਹਾ ਜਾਂਦਾ। ਦੇਖੋ, ਫਤਿਹਪੁਰ ਦੇ ਵਿੱਚ ਹੀ ਸੀ ਪਰ ਤੀਹ ਮੂਲ ਦੂ ਤੀਹ ਮੀਲ ਦੂਰ ਸੀਗਾ। ਹੈਗਾ ਕਿੱਥੇ ਸੀਗਾ? ਸੀਕਰੀ ਨਾਮਕ ਥਾਂ ਤੇ, ਤਾਂ ਹੀ ਕਰਕੇ ਇਸ ਨੂੰ ਕੀ ਕਿਹਾ ਜਾਂਦਾ ਸੀਗਾ? ਫਤਿਹਪੁਰ ਸੀਕਰੀ। ਤੇ ਜੇਕਰ ਆਪਾਂ ਗੱਲ ਕਰੀਏ ਸ਼ਹਿਰ ਦੀ ਕਿ ਇਹਦਾ ਵਾਸਤੂਕਾਰ ਕੌਣ ਸੀਗਾ, ਇਸ ਨੂੰ ਸਜਾ ਵੀ ਜਿਹੜਾ ਆਪਾਂ ਕਹਿ ਸਕਦੇ ਨਕਸ਼ਾ ਕਿਸ ਨੇ ਦਿੱਤਾ ਸੀ, ਹੈ ਨਾ, ਤਾਂ ਉਹ ਸੀਗਾ ਬਰਾਉਦੀਨ। ਬਰਾਉਦੀਨ ਇਹ ਅਕਬਰ ਦਾ ਦਰਬਾਰੀ ਕਵੀ ਸੀ। ਵਾਸਤੂਕਾਰ ਬਰਾਉਦੀਨ ਸੀ, ਜੋ ਅਕਬਰ ਦਾ ਦਰਬਾਰੀ ਕਵੀ ਸੀ। ਅੱਗੇ ਦੇਖੋ, ਹੁਣ ਨੋਟ ਦੇਖੋ। ਫਤਿਹਪੁਰ ਸੀਕਰੀ ਦੇ ਵਿੱਚ ਕਹਿੰਦੇ ਅਨੇਕ ਮੰਦਰ ਤੇ ਮਹਿਲ ਬਣਾਏ ਹੋਏ ਹਨ। ਜਿਹੜੇ ਸ਼ਹਿਰ ਸੀਗਾ, ਉੱਥੇ ਅਨੇਕ ਮੰਦਰ ਤੇ ਮਹਿਲ ਬਣਾਏ ਹੋਏ ਸੀ। ਕਹਿੰਦੇ ਇਹਦੇ ਵਿੱਚ ਦੋ ਮਹਿਲ ਬਣੇ ਹੋਏ ਸੀ, ਜਿਹਦੇ ਵਿੱਚ ਇੱਕ ਸੀ ਦੀਵਾਨੇ ਆਮ, ਇਸ ਦੀ ਛੱਤ ਕੇਵਲ ਇੱਕ ਖੰਭੇ ਤੇ ਖੜੀ ਹੋਈ ਸੀ, ਇਹ ਇਸ ਦੀ ਖਾਸੀਅਤ ਸੀ। ਜਿਹੜਾ ਦੂਸਰਾ ਸੀ ਦੀਵਾਨੇ ਖਾਸ, ਜਿਹਦੀ ਛੱਤ ਸੀ ਛੱਤੀ ਜੋੜਾਂ ਤੇ ਟਿਕੀ ਹੋਈ ਛੱਤ ਸੀ ਤੇ ਇਹ ਇਹਨਾਂ ਦਾ ਨਿੱਜੀ ਮਹਿਲ ਸੀ। ਨਿੱਜੀ ਮਹਿਲ ਉਹ ਹੁੰਦਾ ਜਿੱਥੇ ਰਾਜਾ ਖੁਦ ਨਿਵਾਸ ਕਰਦਾ ਹੈ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਇੱਥੇ ਜੋਧਾਬਾਈ ਦਾ ਮਹਿਲ ਵੀ ਬਣਾਇਆ ਹੋਇਆ ਸੀ, ਜੋ ਉਹਨਾਂ ਦੀ ਘਰ ਵਾਲੀ ਸੀਗੀ। ਤੁਰਕੀ ਸੁਲਤਾਨਾਂ ਦਾ ਮਹਿਲ ਵੀ ਸੀ, ਪੰਚ ਮਹਿਲ ਵੀ ਸੀ। ਇੱਥੇ ਅਨੇ ਇੱਥੇ ਹੀ ਬੁਲੰਦ ਦਰਵਾਜ਼ਾ ਬਣਾਇਆ ਹੋਇਆ, ਜੋ ਇੱਕ ਸੌ ਛਿਹੱਤਰ ਜਿਹੜਾ ਫੁੱਟ ਸੀ ਉਹ ਉੱਚਾ ਸੀਗਾ। ਇੱਥੇ ਹੀ ਬੁਲੰਦ ਦਰਵਾਜ਼ੇ ਦਾ ਨਿਰਮਾਣ ਹੋਇਆ ਸੀ, ਜੋ ਇੱਕ ਸੌ ਛਿਹੱਤਰ ਫੁੱਟ ਉੱਚਾ ਹੈਗਾ, ਠੀਕ ਹੈ ਜੀ। ਤੇ ਇੱਥੇ ਹੀ ਕੀ ਸੀ? ਜਾਮਾ ਮਸਜਿਦ। ਨੈਕਸਟ ਦੇਖੋ, ਫਤਿਹਪੁਰ ਸੀਕਰੀ ਦੇ ਨਿਰਮਾਣ ਵਿੱਚ ਕਹਿੰਦੇ ਅਕਬਰ ਨੇ ਇਸਲਾਮਿਕ ਤੇ ਹਿੰਦੂ ਪੱਧਤੀ ਨੂੰ ਵੀ ਕੰਮ ਵਿੱਚ ਲਿਆਂਦਾ। ਜਿਹੜਾ ਅਕਬਰ ਸੀ, ਉਹ ਇਸਲਾਮਿਕ ਤੇ ਹਿੰਦੂ ਦੋਵੇਂ ਧਰਮਾਂ ਦਾ ਆਦਰ ਕਰਦਾ ਸੀ। ਤਾਂ ਹੀ ਕਰਕੇ ਉਸਨੇ ਕੀ ਕੀਤਾ? ਹਿੰਦੂ ਤੇ ਇਸਲਾਮਿਕ ਪੱਧਤੀ ਨੂੰ ਕੰਮ ਦੇ ਵਿੱਚ ਲਿਆਂਦਾ, ਜਿਸ ਨੂੰ ਚਾਪ ਸਕੰਦ ਚਾਪ ਸਕੰਦ ਜਾਂ ਤਰਨਿਕ ਸ਼ੈਲੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਠੀਕ ਹੈ ਜੀ। ਅੱਗੇ ਦੇਖੋ, ਜੋਧਾਬਾਈ ਦਾ ਮਹਿਲ ਇਹ ਫਤਿਹਪੁਰ ਸੀਕਰੀ ਦੀਆਂ ਸਾਰੀਆਂ ਇਮਾਰਤਾਂ ਦੇ ਵਿੱਚੋਂ ਵੱਡਾ ਅਤੇ ਸੁੰਦਰ ਸੀ। ਫਤਿਹਪੁਰ ਸੀਕਰੀ ਦੇ ਵਿੱਚ ਜੋ ਮਹਿਲ ਦਾ ਨਿਰਮਾਣ ਕੀਤੇ ਗਏ ਸੀ ਨਾ, ਉਹਦੇ ਵਿੱਚੋਂ ਕਹਿੰਦੇ ਜਿਹੜੇ ਜੋਧਾਬਾਈ ਦਾ ਮਹਿਲ ਸੀ, ਸਭ ਤੋਂ ਵੱਡਾ ਅਤੇ ਸੁੰਦਰ ਸੀਗਾ ਤੇ ਇਸ ਨੂੰ ਬਣਾਉਣ ਦੇ ਵਿੱਚ ਗੁਜਰਾਤ ਦੇ ਕਾਰੀਗਰਾਂ ਦਾ ਵੱਡਾ ਤੇ ਵਿਸ਼ੇਸ਼ ਤੌਰ ਤੇ ਹੱਥ ਰਿਹਾ ਹੈ, ਠੀਕ ਹੈ ਜੀ। ਇਹ ਹਿੰਦੂ ਪੱਧਤੀ ਤੇ ਬਣਾਇਆ ਗਿਆ ਸੀਗਾ, ਕਿਉਂਕਿ ਜਿਹੜੀ ਜੋਧਾਬਾਈ ਸੀ ਉਹ ਕੀ ਸੀ? ਹਿੰਦੂ ਧਰਮ ਨੂੰ ਰਿਲੇਟਿਵ ਸੀ ਨਾ ਉਹ। ਇਸ ਲਈ ਕਹਿੰਦੇ ਇਸ ਮਹਿਲ ਦੇ ਸਾਹਮਣੇ ਕ੍ਰਿਸ਼ਨ ਦਾ ਮੰਦਿਰ ਵੀ ਬਣਾਇਆ ਗਿਆ ਸੀਗਾ, ਕਿਉਂਕਿ ਉਹ ਕ੍ਰਿਸ਼ਨ ਨੂੰ ਪੂਜਦੀ ਸੀ। ਹੁਣ ਅੱਗੇ ਦੇਖੋ, ਇਸੇ ਮੰਦਿਰ ਤੋਂ ਕਹਿੰਦੇ ਥੋੜਾ ਅੱਗੇ ਜਾ ਕੇ ਸ਼ੇਖ ਸਲੀਮ ਚਿਸ਼ਤੀ ਦੀ ਦਰਗਾਹ ਸੀ। ਇੱਥੇ ਹੀ ਮੰਦਿਰ ਤੇ ਦਰਗਾਹ ਦੋਵੇਂ ਇਕੱਠੇ ਸੀ। ਇਹ ਇਕੱਲਾ ਹੀ ਮਹਿਲ ਸੀ ਜਿੱਥੇ ਮੰਦਿਰ ਤੇ ਦਰਗਾਹ ਦੋਵੇਂ ਇਕੱਠੇ ਪਾਏ ਜਾਂਦੇ ਸੀ, ਠੀਕ ਹੈ ਜੀ। ਫਤਿਹਪੁਰ ਸੀਕਰੀ ਦੀ ਕਹਿੰਦੇ ਜਿਹੜੀ ਨੀਂਹ ਸੀ, ਰਾਜਸਥਾਨ ਦੇ ਪ੍ਰਸਿੱਧ ਸੰਤ ਦਾਦੂ ਦਿਆਲ ਦੁਆਰਾ ਰੱਖੀ ਗਈ ਸੀ। ਦੇਖੋ, ਬਹੁਤ ਜ਼ਰੂਰੀ ਗੱਲ ਹੈ। ਫਤਿਹਪੁਰ ਸੀਕਰੀ ਦੀ ਜਿਹੜੀ ਨੀਂਹ ਸੀ, ਰਾਜਸਥਾਨ ਦੇ ਪ੍ਰਸਿੱਧ ਸੰਤ ਹੋਏ ਸੀ ਦਾਦੂ ਦਿਆਲ, ਉਹਨਾਂ ਦੁਆਰਾ ਇਸ ਦੀ ਨੀਂਹ ਰੱਖੀ ਗਈ ਸੀ ਸ਼ਹਿਰ ਦੀ। ਅੱਗੇ ਦੇਖੋ, ਪਰਸ਼ੀ ਬਰਾਊਨ ਦੇ ਅਨੁਸਾਰ, ਜੇਕਰ ਆਪਾਂ ਰਾਈਟਰਾਂ ਦੀ ਗੱਲ ਕਰੀਏ, ਪਰਸ਼ੀ ਬਰਾਊਨ ਦੇ ਅਨੁਸਾਰ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਤੁਰਕੀ ਸੁਲਤਾਨਾਂ ਦਾ ਮਹਿਲ ਸੀਗਾ, ਉਹ ਮੁਗਲ ਸਥਾਪਿਤ ਦਾ ਰਤਨ ਸੀਗਾ।
ਉਹ ਮੁਗਲ ਸਥਾਪਿਤ ਦਾ ਰਤਨ ਸੀਗਾ। ਠੀਕ ਹੈ ਜੀ। ਅੱਗੇ ਦੇਖੋ, ਪੰਚ ਮਹਿਲ ਪੰਜ ਮੰਜ਼ਿਲਾਂ ਹੈ। ਜਿਹੜਾ ਪੰਚ ਮਹਿਲ ਬਣਾਇਆ ਗਿਆ ਸੀ, ਉਸ ਦੀਆਂ ਪੰਜ ਮੰਜ਼ਿਲਾਂ ਸੀ। ਫਤਿਹਪੁਰ ਸੀਕਰੀ ਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਪੰਚ ਮਹਿਲ ਸੀ, ਉਹਦੀਆਂ ਪੰਜ ਮੰਜ਼ਿਲਾਂ ਸੀਗੀਆਂ। ਇਹ ਪਿਰਾਮਿਡ ਆਕ੍ਰਿਤੀ ਅਤੇ ਬੌਧ ਸ਼ੈਲੀ ਵਿੱਚ ਬਣਾਇਆ ਗਿਆ ਸੀ। ਇਹਦੀ ਸਭ ਤੋਂ ਹੇਠਲੀ ਛੱਤ ਕੀ ਸੀ? ਅਠਤਾਲੀ ਖੰਭਿਆਂ ਤੇ ਟਿਕੀ ਹੋਈ ਸੀ। ਜਿਹੜੀ ਸਭ ਤੋਂ ਹੇਠਲੀ ਛੱਤ ਸੀ, ਅਠਤਾਲੀ ਖੰਭਿਆਂ ਤੇ ਟਿਕੀ ਹੋਈ ਸੀ ਤੇ ਜਿਹੜੀ ਆਖਰੀ ਛੱਤ ਸੀ, ਉਹ ਚਾਰ ਖੰਭਿਆਂ ਤੇ ਟਿਕੀ ਹੋਈ ਸੀ। ਤੇ ਜਿਹੜੀ ਪੰਜਵੀਂ ਮੰਜ਼ਿਲ ਸੀ, ਉਹਦਾ ਜਿਹੜਾ ਗੁੰਬਦ ਸੀਗਾ, ਗੁੰਬਦ ਦੇ ਆਕਾਰ ਦੀ ਬਣਾਉਂਦੇ ਸੀ ਨਾ ਜਿਹੜੇ ਇਹ ਮੁਸਲਮਾਨ ਸੀਗੇ। ਜੋ ਪੰਜਵੀਂ ਮੰਜ਼ਿਲ ਸੀ ਜਿਹੜਾ ਉਹਦਾ ਉਹਦਾ ਗੁੰਬਦ ਸੀ, ਉਹ ਇਸਲਾਮਿਕ ਪੱਧਤੀ ਦਾ ਸੀਗਾ। ਠੀਕ ਹੈ ਜੀ। ਅੱਗੇ ਦੇਖੋ, ਬੁਲੰਦ ਦਰਵਾਜ਼ਾ। ਇਹ ਫਤਿਹਪੁਰ ਸੀਕਰੀ ਦਾ ਦੱਖਣੀ ਪ੍ਰਵੇਸ਼ ਦੁਆਰ ਹੈ। ਜਿਹੜਾ ਬੁਲੰਦ ਦਰਵਾਜ਼ਾ ਸੀ, ਇਹ ਫਤਿਹਪੁਰ ਸੀਕਰੀ ਦਾ ਦੱਖਣੀ ਪ੍ਰਵੇਸ਼ ਦੁਆਰ ਹੈ। ਗੁਜਰਾਤ ਅਭਿਆਨ ਦੌਰਾਨ, ਹੁਣ ਦੇਖੋ, ਕਈ ਵਾਰ ਕੁਐਸਚਨ ਆਉਂਦਾ ਨਾ ਕਿ ਜਿਹੜਾ ਅਕਬਰ ਨੇ ਪਹਿਲੀ ਵਾਰ ਸਮੁੰਦਰ ਕਿੱਥੇ ਦੇਖਿਆ? ਗੁਜਰਾਤ ਅਭਿਆਨ ਦੇ ਦੌਰਾਨ ਅਕਬਰ ਨੇ ਪਹਿਲੀ ਵਾਰ ਟਾਰਬੇ ਨਾਮਕ ਸਥਾਨ ਤੇ ਸਮੁੰਦਰ ਦੇ ਦਰਸ਼ਨ ਕੀਤੇ। ਕਿਹੜੇ ਸਥਾਨ ਤੇ? ਟਰਾਬੇ ਨਾਮਕ ਟਰਾਬੇ ਨਾਮਕ ਸਥਾਨ ਤੇ ਸਮੁੰਦਰ ਦੇ ਪਹਿਲੀ ਵਾਰ ਦਰਸ਼ਨ ਕੀਤੇ ਅਤੇ ਗੁਜਰਾਤ ਦੀ ਜਿੱਤ ਤੋਂ ਬਾਅਦ ਹੀ ਇਹਨਾਂ ਨੇ ਕੀ ਬਣਵਾਇਆ ਸੀ ਆ ਕੇ? ਬੁਲੰਦ ਦਰਵਾਜ਼ਾ, ਜਿਹਦੀ ਉਚਾਈ ਕਿੰਨੀ ਸੀਗੀ? ਇੱਕ ਸੌ ਛਿਹੱਤਰ ਫੁੱਟ ਉੱਚਾ ਸੀ ਇਹ ਤੇ ਚਾਪ ਸਕੰਦ ਸ਼ੈਲੀ ਦੇ ਵਿੱਚ ਬਣਾਇਆ ਗਿਆ ਸੀਗਾ, ਚਾਪ ਸਕੰਦ ਸ਼ੈਲੀ ਦੇ ਵਿੱਚ। ਠੀਕ ਹੈ ਜੀ। ਅੱਗੇ ਦੇਖੋ, ਤੇ ਇਹ ਦੁਨੀਆ ਦਾ ਸਭ ਤੋਂ ਉੱਚਾ ਪ੍ਰਵੇਸ਼ ਦੁਆਰ ਹੈ। ਠੀਕ ਹੈ ਜੀ। ਅੱਗੇ ਦੇਖੋ, ਜਾਮਾ ਮਸਜਿਦ। ਇਹ ਅੱਧੀ ਸੰਗਮਰਮਰ ਤੇ ਅੱਧੀ ਲਾਲ ਬਲੂਆ ਪੱਥਰ ਤੋਂ ਬਣੀ ਹੈ। ਜਿਹੜੀ ਜਾਮਾ ਮਸਜਿਦ ਸੀ, ਉਹ ਅੱਧੀ ਸੰਗਮਰਮਰ ਤੇ ਅੱਧੀ ਲਾਲ ਬਲੂਆ ਪੱਥਰ ਤੋਂ ਬਣੀ ਹੋਈ ਹੈ। ਇਤਿਹਾਸਕਾਰਾਂ ਦੇ ਦੌਰਾਨ ਇਸ ਦੇ ਪੱਥਰ ਵਿੱਚ ਰੋਮਾਨੀ ਕਥਾ ਹੈ। ਜਿਹੜਾ ਇਤਿਹਾਸਕਾਰ ਸਮਿਥ ਹੋਇਆ ਨਾ, ਉਹਨਾਂ ਨੇ ਇਹ ਕਿਹਾ ਸੀ ਕਿ ਇਹਦੇ ਇਹਦੇ ਪੱਥਰ ਦੇ ਵਿੱਚ ਨਾ ਰੋਮਾਨੀ ਕਥਾ ਹੈਗੀ। ਹੁਣ ਅੱਗੇ ਦੇਖੋ, ਇੱਕ ਹੋਰ ਇਤਿਹਾਸਕਾਰ ਹੋਇਆ ਫਰਗਿਊਸ਼ਨ ਦੇ ਅਨੁਸਾਰ ਫਤਿਹਪੁਰ ਸੀਕਰੀ ਪੱਥਰ ਵਿੱਚ ਢਾਲਿਆ ਹੋਇਆ ਰੋਮਾਂਸ ਹੈ। ਫਤਿਹਪੁਰ ਸੀਕਰੀ ਹੈ ਜੋ, ਉਹ ਪੱਥਰ ਦੇ ਵਿੱਚ ਢਾਲਿਆ ਹੋਇਆ ਰੋਮਾਂਸ ਹੈ। ਅੱਗੇ ਦੇਖੋ, ਇਸ ਤੋਂ ਇਲਾਵਾ ਇਲਾਹਾਬਾਦ, ਲਾਹੌਰ, ਅਜਮੇਰ ਵਿੱਚ ਵੀ ਅਕਬਰ ਨੇ ਦੁਰਗਾਂ ਦਾ ਨਿਰਮਾਣ ਕਰਾਇਆ। ਇੱਥੇ ਉਹ ਅਸਤਰ ਤੇ ਸ਼ਸਤਰ ਰੱਖਦਾ ਸੀ, ਭਾਵ ਜਿਹੜੇ ਯੁੱਧ ਦੇ ਸਮੇਂ ਨਹੀਂ ਵਰਤੇ ਜਾਂਦੇ ਅਸਤਰ ਸ਼ਸਤਰ, ਉਹਨਾਂ ਦਾ ਜਿਹੜਾ ਪ੍ਰਯੋਗ ਸੀਗਾ ਉਹ ਯੁੱਧ ਦੇ ਸਮੇਂ ਕਰਦਾ ਸੀ, ਪਰ ਰੱਖ ਰਖਾਵ ਕਿੱਥੇ ਹੁੰਦਾ ਸੀਗਾ? ਇਲਾਹਾਬਾਦ, ਲਾਹੌਰ ਤੇ ਅਜਮੇਰ ਦੇ ਵਿੱਚ। ਉਮੀਦ ਹੈ ਤੁਹਾਨੂੰ ਜਿਹੜੀ ਸਾਡੀ ਕੋਸ਼ਿਸ਼ ਅੱਜ ਦੀ ਉਹ ਪਸੰਦ ਆ। ਉਸ ਤੋਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜਾ ਅੱਜ ਆਪਣਾ ਟੌਪਿਕ ਸੀ, ਉਹ ਅਕਬਰ ਬਾਰੇ ਸੀਗਾ। ਕੱਲ੍ਹ ਆਪਾਂ ਕਰਾਂਗੇ ਜਹਾਂਗੀਰ ਦੇ ਬਾਰੇ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। So thank you.